ਕਾਰ ਨੂੰ ਲੋਕਾਂ ਦੇ ਘਰਾਂ ਤੱਕ ਲੈ ਕੇ ਜਾਂਦੇ, ਤੁਹਾਡੀ ਬੜੀ ਬੜੀ ਕਰਨੀ ਹੈ ਬਾਬਾ ਜੀ, ਬੜੀ ਕਰਨੀ ਹੈ। ਸਭ ਸਖੀਆਂ ਮੈਨੂੰ ਰਲ ਕੇ ਤਾਨੇ ਮਾਰਦੀਆਂ,
ਸਖੀਆਂ ਮੈਨੂੰ ਰਲ ਕੇ ਤਾਨੇ ਮਾਰਦੀਆਂ,
ਓ ਸਭ ਸਖੀਆਂ ਮੈਨੂੰ ਰਲ ਕੇ ਤਾਨੇ ਮਾਰਦੀਆਂ,
ਸਖੀਆਂ ਮੈਨੂੰ ਰਲ ਕੇ ਤਾਨੇ ਮਾਰਦੀਆਂ।
ਓ ਕੰਨੀ ਮੁੰਦਰਾਂ ਸਈਓ ਸੋਹਣੇ ਯਾਰ ਦੀਆਂ, ਕੰਨੀ ਮੁੰਦਰਾਂ ਸਈਓ ਸੋਹਣੇ, ਆ ਕੰਨੀ ਮੁੰਦਰਾਂ ਸਈਓ ਸੋਹਣੇ, ਮੈਂ ਕਿਹਾ ਕੰਨੀ ਮੁੰਦਰਾਂ ਸਈਓ ਸੋਹਣੇ, ਆ ਕੰਨੀ ਮੁੰਦਰਾਂ ਸਈਓ ਸੋਹਣੇ। ਮੈਂ ਇਸ਼ਕ ਕਮਾਇਆ ਠੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ। ਮੈਂ ਇਸ਼ਕ ਕਮਾਇਆ ਠੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ।
ਮੈਨੂੰ ਰੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ।
ਹੋ ਨਜ਼ਰਾਂ ਮੇਰੇ ਯਾਰ ਦੀਆਂ ਅੰਬਰੋਂ ਤਾਰੇ ਤਾਰਦੀਆਂ, ਨਜ਼ਰਾਂ ਮੇਰੇ ਯਾਰ ਦੀਆਂ ਅੰਬਰੋਂ ਤਾਰੇ ਤਾਰਦੀਆਂ। ਹਾ ਕੰਨੀ ਮੁੰਦਰਾਂ ਸਈਓ ਸੋਹਣੇ, ਹਾ ਕੰਨੀ ਮੁੰਦਰਾਂ ਸਈਓ ਸੋਹਣੇ, ਮੈਂ ਕਿਹਾ ਕੰਨੀ ਮੁੰਦਰਾਂ ਸਈਓ ਸੋਹਣੇ, ਆ ਕੰਨੀ ਮੁੰਦਰਾਂ ਸਈਓ ਸੋਹਣੇ, ਆ ਕੰਨੀ ਮੁੰਦਰਾਂ ਸਈਓ ਸੋਹਣੇ। ਮੈਂ ਨੀ ਮੈਂ ਮੈਨੂੰ ਪਿਆਰ ਹੋ ਗਿਆ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ ਪਿਆਰ ਹੋ ਗਿਆ, ਮੈਂ ਨੀ ਮੈਂ ਮੈਨੂੰ। ਆ ਪਿਆਰ ਕਾਹਦਾ ਨੀ ਮੈਂ, ਪਿਆਰ ਕਾਹਦਾ ਨੀ ਮੈਂ ਅਰਸ਼ੋਂ ਪਾਰ ਹੋ ਗਿਆ। ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ। ਤੇ ਮਾਂ ਕਹਿੰਦੀ, ਓ ਜਿਹਦੇ ਨਾਲ ਪਿਆਰ ਹੋਇਆ ਉਹਨੂੰ ਦੇਖਿਆ ਵੀ ਹੈ ਕਿਦਾਂ ਦਾ ਲੱਗਦਾ? ਮੈਂ ਕਿਹਾ ਸੁਣ ਮਾਏ ਫਿਰ ਕੌਣ ਆ ਉਹ? ਆ ਜਿੰਨਾ ਵੀ ਸੁਣਿਆ ਉਹਦੇ ਬਾਰੇ ਚੰਗਾ ਲੋਕ ਨੇ ਕਹਿੰਦੇ, ਹਾ ਕਹਿੰਦੇ, ਓ ਚੰਗਾ ਲੋਕ ਨੇ ਕਹਿੰਦੇ, ਓ ਲੱਭਦੇ ਫਿਰਦੇ ਬਾਹਰ ਜਿਨ੍ਹਾਂ ਨੂੰ ਵਿੱਚ ਦਿਲਾਂ ਦੇ ਰਹਿੰਦੇ,
ਚੰਗਾ ਲੋਕ ਨੇ ਵਿੱਚ ਦਿਲਾਂ ਦੇ ਰਹਿੰਦੇ,
ਓ ਵਿੱਚ ਦਿਲਾਂ ਦੇ। ਓ ਸੁਪਨੇ ਦੇ ਵਿੱਚ ਆਇਆ ਰਾਂਝਾ, ਸੁਪਨੇ ਦੇ ਵਿੱਚ ਆਇਆ ਰਾਂਝਾ,
ਸੁਪਨੇ ਦੇ ਵਿੱਚ ਆਇਆ ਰਾਂਝਾ,
ਤੇ ਪੱਕਾ ਇਕਰਾਰ ਹੋ ਗਿਆ। ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ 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 ਮੈਂ ਨੀ ਮੈਂ ਮੈਨੂੰ। ਤੇ ਮਾਂ ਕਹਿੰਦੀ, ਕਹਿੰਦਾ ਜੇ ਉਹਨੂੰ ਪਛਾਣ ਨਾ ਹੋਵੇ ਤਾਂ ਕਿਦਾਂ ਦਾ ਲੱਗਦਾ? ਤੇ ਮਾਂ ਨੂੰ ਪਛਾਣ ਕੀ ਦੱਸੀ ਸੁਣਿਓ।
ਆ ਬਾਲਾਂ ਦੇ ਵਿੱਚ ਪਏ ਸੀ ਕੁੰਡਲ ਤੇ ਚਾਦਰਾ ਬੜਾ ਫੱਬਦਾ ਸੀ, ਆ ਮੋਢੇ ਉੱਤੇ ਲੋਈ ਕਾਲੀ ਤੇ ਕੋਈ ਸੱਚਾ ਹੀ ਆਸ਼ਿਕ ਲੱਗਦਾ ਸੀ। ਹੈ ਸੱਚਾ ਹੀ ਆਸ਼ਿਕ, ਓ ਕੋਈ ਸੱਚਾ ਹੀ ਆਸ਼ਿਕ, ਕੋਈ ਸੱਚਾ ਹੀ ਆਸ਼ਿਕ। ਦੱਸਿਆ ਉਹਨੇ ਸ਼ਹਿਰ ਸੀ ਬੰਗਾ, ਆ ਦੱਸਿਆ ਉਹਨੇ ਸ਼ਹਿਰ ਸੀ ਬੰਗਾ ਤੇ ਮੰਢਾਲੀ ਦਾ ਦਰਬਾਰ ਹੋ ਗਿਆ। ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ। ਅੱਛਾ, ਇਹ ਫਕੀਰੀ ਦੀ ਫਕਰ ਦੀ ਫਕੀਰੀ ਕਰਨਾ ਕੋਈ ਸ਼ੌਕ ਹੈ ਕਿ ਜਾਂ ਮਜਬੂਰੀ ਹੈ? ਨਾ ਸ਼ੌਕ ਹੈ ਨਾ ਮਜਬੂਰੀ ਹੈ। ਆ ਫਕੀਰ ਫਕੀਰੀ ਕਰਦਾ ਕਿਉਂ? ਸੁਣਿਓ ਜਰਾ। ਹਾਂ ਦੁਨੀਆ ਜਿੱਤ ਕੇ ਬੈਠੇ ਜਿਹੜੇ, ਇਹਨਾਂ ਕੋਲ ਕੀ ਹਾਰਨ ਨੂੰ। ਹਾਂ ਦੁਨੀਆ ਜਿੱਤ ਕੇ ਬੈਠੇ ਜਿਹੜੇ, ਇਹਨਾਂ ਕੋਲ ਕੀ
ਹਾਰਨ ਨੂੰ।
ਆ ਫਕਰ ਕਰਨ ਫਕੀਰੀ ਦੁਨੀਆ ਤਾਰਨ ਨੂੰ, ਆ ਫਕਰ ਕਰਨ ਫਕੀਰੀ ਦੁਨੀਆ, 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 ਆਓ ਫਕਰ ਕਰਨ ਫਕੀਰੀ ਦੁਨੀਆ। ਤੇ ਮੇਰਾ ਮੁੰਡਾ ਕਹਿੰਦਾ, ਕਹਿੰਦਾ ਮੰਢਾਲੀ ਦੇ ਦਰਬਾਰ 'ਚ ਵੱਡੇ ਵੱਡੇ ਲੋਕ ਆਉਂਦੇ ਆ। ਮੈਂ ਕਿਹਾ ਫਿਰ ਆਉਣ ਵੀ ਕਿਉਂ ਨਾ? ਕਹਿੰਦਾ ਕਿਉਂ? ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ। ਓਏ ਉਸ ਦੀ ਬੇੜੀ ਆ ਕਦੇ ਨਾ ਡੁੱਬਦੀ, ਓਏ ਉਸ ਦੀ ਬੇੜੀ ਆ ਕਦੇ ਨਾ ਡੁੱਬਦੀ ਐ, ਜਿਹਦੇ ਮੋਰ ਇਹ ਦਾਤਾ ਲਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।